ਬੋਲੇ ਸੋ ਨਿਹਾਲ। ਸਮਾਂ ਬਹੁਤ ਹੋ ਗਿਆ ਹੈ, ਸਿਰਫ ਦੋ ਤਿੰਨ ਨੁਕਤੇ ਆਪ ਜੀ ਨਾਲ ਸਾਂਝੇ ਕਰੂੰਗਾ। ਸਭ ਤੋਂ ਪਹਿਲਾਂ ਮੈਂ ਇਹੀ ਕਹੂੰਗਾ ਕਿ ਜਿਸ ਹਿੰਦੂ ਹਕੂਮਤ ਦੇ ਨਾਲ ਸਾਡਾ ਮੁਕਾਬਲਾ ਹੋ ਰਿਹਾ ਹੈ, ਉਹ ਮੁਕਾਬਲਾ ਕਰਨ ਵਾਲੇ ਲੋਕੋ, ਤੁਹਾਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੇਵਲ ਇਹਨਾਂ ਦੋ ਤਿੰਨ ਨੁਕਤਿਆਂ ਤੇ ਗੱਲ ਕਰਨੀ ਹੈ ਕਿ ਸਾਡੀ ਇਸ ਹਕੂਮਤ ਦੇ ਨਾਲ ਲੜਾਈ ਹੈ ਕੀ। ਉਸ ਲੜਾਈ ਦਾ ਜੇ ਸਾਨੂੰ ਕਾਰਨ ਪਤਾ ਹੈ, ਤਾਂ ਹੀ ਇਹ ਲੜਾਈ ਅਸੀਂ ਲੜਾਂਗੇ ਤੇ ਲੰਮੀ ਲੜਾਂਗੇ ਜਾਂ ਫੈਸਲਾ ਕੁਨ ਲੜਾਂਗੇ, ਜਦੋਂ ਤੱਕ ਇਹ ਫੈਸਲਾ ਨਹੀਂ ਹੋ ਜਾਂਦਾ ਕਿ ਖਾਲਿਸਤਾਨ ਬਣਨਾ ਹੈ, ਤਾਂ ਅਸੀਂ ਆਪਣੀ ਲੜਾਈ ਖਤਮ ਕਰਨੀ ਹੈ। ਮੈਂ ਜਿਵੇਂ ਅੱਜ 12 ਫਰਵਰੀ, ਅਸੀਂ ਪਿਛਲੇ 30 ਸਾਲ ਤੋਂ ਸੰਤ ਜਰਨੈਲ ਸਿੰਘ ਜੀ ਦਾ ਜਨਮ ਦਿਨ ਮਨਾਉਂਦੇ ਆ ਰਹੇ ਹਾਂ, ਪਰ ਕੁਦਰਤ ਨੇ ਕਿਰਪਾ ਕੀਤੀ ਹੈ ਕਿ ਅੱਜ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਦਿਨ ਵੀ ਉਸੇ ਡੇਟ ਤੇ ਆ ਗਿਆ, ਜਿਸ ਡੇਟ ਤੇ ਅਸੀਂ ਸੰਤ ਜਰਨੈਲ ਸਿੰਘ ਜੀ ਦਾ ਜਨਮ ਦਿਨ ਮਨਾਉਂਦੇ ਆ ਰਹੇ। ਸੋ ਮੈਂ ਇੱਕ ਸੁਨੇਹਾ ਭਗਤ ਰਵਿਦਾਸ ਜੀ ਦੇ ਪਰਥਾਏ ਆਪ ਜੀ ਨੂੰ ਦੇਣਾ ਚਾਹੁੰਦਾ ਕਿ ਜਿਸ ਹਕੂਮਤ ਨੂੰ, ਉਹਦਾ ਰੂਪ ਕੋਈ ਵੀ ਹੋਵੇ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, 650 ਸਾਲ ਪਹਿਲਾਂ ਭਗਤ ਰਵਿਦਾਸ ਜੀ ਨੇ ਸਪਸ਼ਟ ਰੂਪ ਦੇ ਵਿੱਚ ਚੈਲੰਜ ਕੀਤਾ। ਭਗਤ ਜੀ ਨੂੰ ਮੰਨਣ ਵਾਲੇ ਲੋਕੋ, ਤੁਸੀਂ ਉਸ ਵਿਪਰ ਦੀ ਚਾਲ ਦੇ ਵਿੱਚ ਨਾ ਆਓ। ਇੱਕ ਪਾਸੇ ਅਸੀਂ ਕਹਿੰਦੇ ਆ ਕਿ ਭਗਤ ਜੀ ਨੂੰ ਮੰਨਣ ਵਾਲੇ ਲੋਕ 85% ਨੇ, ਇੱਕ ਪਾਸੇ ਜਿੱਤਦਾ ਵਿਪਰਵਾਦ ਹੈ। ਇਹਦਾ ਮਤਲਬ ਭਗਤ ਜੀ ਨੂੰ ਮੰਨਣ ਵਾਲੇ ਲੋਕ ਵੀ ਬਾਹਮਣ ਨੂੰ ਵੋਟਾਂ ਪਾ ਰਹੇ ਨੇ। ਉਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਤਾਂ ਜੋ ਅਸੀਂ ਇਹ ਲੜਾਈ ਫੈਸਲਾ ਕੁਨ ਲੈ ਕੇ ਜਾ ਸਕੀਏ।
ਮੈਂ ਅਗਲੀ ਗੱਲ ਕਰਦਾ, ਅੱਜ ਹਿੰਦੁਸਤਾਨ ਦੇ ਵਿੱਚ ਅਸੀਂ ਦੋ ਵੱਡੀਆਂ ਲੜਾਈਆਂ ਲੜ ਰਹੇ ਹਾਂ। ਪਹਿਲੀ ਅਸੀਮੀਲੇਸ਼ਨ, ਸਾਨੂੰ ਹਰ ਤਰ੍ਹਾਂ ਦੇ ਨਾਲ ਹਿੰਦੂ ਧਰਮ ਦਾ ਇੱਕ ਹਿੱਸਾ ਮੰਨਿਆ ਜਾ ਰਿਹਾ ਹੈ। ਤੇ ਮੈਂ ਐਲਾਨੀਆ ਤੌਰ ਤੇ ਅੱਜ ਇਹ ਗੱਲ ਕਹਿਣਾ ਚਾਹੁੰਦਾ ਕਿ ਸੰਵਿਧਾਨ ਲਿਖਣ ਵਾਲਿਆਂ ਨੇ ਸਾਡੇ ਨਾਲ ਧੋਖਾ ਕੀਤਾ, ਜਿਹੜਾ ਧਾਰਾ 25 ਦੇ ਵਿੱਚ ਸਾਨੂੰ ਇੱਕ ਅੱਡਰੀ ਕੌਮ ਸਵੀਕਾਰ ਨਹੀਂ ਕੀਤਾ। ਬੜੇ ਲੋਕ ਕਹਿੰਦੇ ਨੇ ਕਿ ਸੰਵਿਧਾਨ ਲਿਖਣ ਵਾਲੇ ਬੜੇ ਪੜ੍ਹੇ ਲਿਖੇ ਬੰਦੇ ਸੀ, ਜਿਨ੍ਹਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਸਿੱਖ ਕੌਮ ਕਿਸ ਖਾਸੇ ਚੋਂ ਨਿਕਲੀ ਹੈ, ਉਹਦੀ ਵਿਲੱਖਣਤਾ ਕੀ ਹੈ। ਜਿਵੇਂ ਆਹ ਇਕੱਠ ਬੈਠਾ ਹੈ, ਇਸ ਤਰ੍ਹਾਂ ਸਿੱਖਾਂ ਨੇ ਦੋ ਨੁਮਾਇੰਦੇ ਭੇਜੇ ਉਸ ਸੰਵਿਧਾਨ ਦਾ ਰੂਪ ਰੇਖਾ ਤਿਆਰ ਕਰਨ ਦੇ ਲਈ। ਜਦੋਂ ਉਹਨਾਂ ਨੁਮਾਇੰਦਿਆਂ ਨੇ ਦੇਖਿਆ ਕਿ ਸਾਡੇ ਨਾਲ ਇਹ ਹਕੂਮਤ ਧੋਖਾ ਕਰ ਰਹੀ ਹੈ ਸੰਵਿਧਾਨ ਦੇ ਨਾਂ ਦੇ ਉੱਤੇ, ਤਾਂ ਉਹਨਾਂ ਨੇ ਸੰਵਿਧਾਨ ਦੇ ਖਰੜੇ ਤੇ ਸਿਗਨੇਚਰ ਕਰਨ ਤੋਂ ਨਾ ਕਰ ਦਿੱਤੀ। ਅਸੀਂ ਇਸ ਸੰਵਿਧਾਨ ਨੂੰ ਬਿਲਕੁਲ ਨਾ ਸਵੀਕਾਰ ਕਰਦੇ ਹਾਂ, ਕੇਵਲ ਪ੍ਰੋਟੈਸਟ ਦੇ ਤੌਰ ਤੇ ਅਸੀਂ ਇਹਨੂੰ ਸਵੀਕਾਰ ਕਰਦੇ ਹਾਂ। ਕਿਉਂ? ਕਿਉਂਕਿ ਅਸੀਂ ਫਸ ਗਏ ਹਾਂ ਇਸ ਹਿੰਦੂਵਾਦੀ ਦੇਸ਼ ਦੇ ਵਿੱਚ, ਜਿੱਥੇ 47 ਦੇ ਵਿੱਚ ਸਾਡੇ ਨਾਲ ਧੋਖੇ ਹੋਏ। ਦੂਜੀ ਗੱਲ, 1946 ਯਾਦ ਕਰੋ ਮੇਰੀ ਕੌਮ ਦੇ ਲੋਕੋ, 1946, 47 ਤੋਂ ਇੱਕ ਸਾਲ ਪਹਿਲਾਂ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਕਿ ਸਿੱਖ, ਇਹੀ ਗੱਲ ਉਹਨਾਂ ਨੇ ਕਹੀ ਜਿਹੜੀ ਇਹਨਾਂ ਨੇ ਸੰਵਿਧਾਨ ਲਿਖਣ ਵਾਲਿਆਂ ਨਾਲ ਸਾਨੂੰ ਧੋਖਾ ਕੀਤਾ, ਵਿਸ਼ਵਾਸਘਾਤ ਕੀਤਾ। ਇਹੀ ਗੱਲ 1946 9 ਮਾਰਚ ਨੂੰ ਸ਼੍ਰੋਮਣੀ ਕਮੇਟੀ ਨੇ ਪਾਸ ਕੀਤਾ ਕਿ ਸਿੱਖ ਇੱਕ ਅੱਡਰੀ ਕੌਮ ਹੈ। ਇਹ ਮਤੇ ਦੀ ਕਾਪੀ ਮੇਰੇ ਕੋਲ ਹੈ, ਜਿਹੜਾ ਐਸਜੀਪੀਸੀ ਦੇ ਜਨਰਲ ਹਾਊਸ ਨੇ ਪਾਸ ਕੀਤਾ ਹੈ। 80 ਮੈਂਬਰਾਂ ਨੇ ਹਾਜ਼ਰੀ ਭਰੀ ਹੈ ਤੇ 80 ਦੇ ਸਾਈਨ ਨੇ ਕਿ ਅਸੀਂ ਇੱਕ ਅੱਡ ਮੁਲਕ ਜੇ ਨਾ ਬਣਾਇਆ ਤਾਂ ਸਾਡੀ ਵਿਲੱਖਣਤਾ ਤੇ ਸਾਡੀ ਤਰੱਕੀ ਇਸ ਮੁਲਕ ਦੇ ਵਿੱਚ ਰਹਿ ਕੇ ਮੁਮਕਿਨ ਨਹੀਂ ਹੈ। ਇਹ ਮਤਾ 1946 ਦੇ ਵਿੱਚ ਐਸਜੀਪੀਸੀ ਨੇ ਪਾਸ ਕੀਤਾ ਹੈ। ਇਹ ਸਾਡੀ ਪਾਰਟੀ ਦੀ ਜਦੋਜਹਿਦ ਦਾ ਮੂਲ ਢਾਂਚਾ ਹੈ, ਜਿਹਦੇ ਕਰਕੇ ਅਸੀਂ ਇਹ ਲੜਾਈ ਲੜ ਰਹੇ ਹਾਂ। ਸਾਡੇ ਪੁਰਖਿਆਂ ਨੇ ਸਾਨੂੰ ਦਿੱਤਾ ਕਿ ਤੁਸੀਂ ਗਲਤ ਦੇਸ਼ 'ਚ ਫਸ ਰਹੇ ਹੋ। ਉੱਤੋਂ ਸੰਵਿਧਾਨ ਐਸਾ ਬਣਾ ਦਿੱਤਾ ਗਿਆ, ਸਾਨੂੰ ਸਦਾ ਲਈ ਗੁਲਾਮ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਬਿਲਕੁਲ ਇਸ ਸੰਵਿਧਾਨ ਨੂੰ ਨਹੀਂ ਮੰਨਦੇ ਤਾਂ 25 ਧਾਰਾ ਜਦ ਤੱਕ ਇਸ ਸੰਵਿਧਾਨ ਦੇ ਵਿੱਚ ਰਹੂਗੀ, ਕੋਈ ਸਿੱਖ ਜਿਹੜਾ ਸੰਤ ਜਰਨੈਲ ਸਿੰਘ ਜੀ ਨਾਲ ਸਹਿਮਤੀ ਪ੍ਰਗਟ ਕਰਦਾ ਹੈ, ਇਸ ਸੰਵਿਧਾਨ ਨੂੰ, ਹਿੰਦੁਸਤਾਨੀ ਸੰਵਿਧਾਨ ਨੂੰ ਬਿਲਕੁਲ ਸਵੀਕਾਰ ਨਹੀਂ ਕਰੂਗਾ। ਦੂਸਰੀ ਗੱਲ, 1966 ਦੇ ਵਿੱਚ ਸਾਡੇ ਤੋਂ ਸੁਸਾਈਡ ਹੋਇਆ। ਅਸੀਂ ਸੁਸਾਈਡ ਕੀਤਾ ਕਿ ਜਿਹਨੇ ਅੱਜ ਖਾਲਿਸਤਾਨ ਬਣਨਾ, 1966 'ਚ ਉਹਦਾ ਏਰੀਆ ਵੱਡਾ ਸੀ, ਉਸ ਏਰੀਆ ਨੂੰ ਸਾਡੀ ਮੂਰਖ ਲੀਡਰਸ਼ਿਪ ਨੇ ਆਪ ਮੋਰਚੇ ਲਾ ਕੇ ਉਸ ਸੂਬੇ ਨੂੰ, ਉਸ ਮੁਲਕ ਦੇਸ਼ ਪੰਜਾਬ ਨੂੰ ਛੋਟਾ ਕਰਤਾ। ਇਹ ਕਿਹਦੀ ਚਾਲ ਸੀ? ਜਿਵੇਂ ਅੱਜ ਭਗਤ ਰਵਿਦਾਸ ਜੀ ਨੂੰ ਮੰਨਣ ਵਾਲੇ ਲੋਕ ਭੁਲੇਖੇ 'ਚ ਪਏ ਹੋਏ ਨੇ ਵਿਪਰਵਾਦ ਦੇ ਤੇ ਵੋਟਾਂ ਪਾ ਰਹੇ ਨੇ, ਜਿਤਾ ਰਹੇ ਨੇ, ਉਸੇ ਤਰ੍ਹਾਂ ਸਿੱਖ ਭੁਲੇਖੇ 'ਚ ਪੈ ਕੇ ਆਪਣਾ ਹੀ ਸੂਬਾ ਛੋਟਾ ਕਰ ਗਏ। ਇਹ ਦੂਜਾ ਧੋਖਾ 1966 'ਚ ਹੋਇਆ, ਅਸੀਂ ਖੁਦ ਕਰਵਾਇਆ। ਪਰ ਤੁਹਾਡੇ ਕੋਲ ਉਸ ਵਕਤ ਸਰਦਾਰ ਕਪੂਰ ਸਿੰਘ ਸੀ, ਆਈਸੀਐਸ। ਜੇ ਸਿਮਰਨਜੀਤ ਸਿੰਘ ਮਾਨ ਆਈਪੀਐਸ ਹੈ ਨਾ, ਇਹਦਾ ਜਿਹੜਾ ਪੋਲੀਟੀਕਲ ਉਸਤਾਦ ਹੈ ਉਹ ਸਰਦਾਰ ਕਪੂਰ ਸਿੰਘ ਹੈ। ਉਹ ਸੀ, ਉਹਨੇ ਫਿਰ ਕਿਹਾ ਸੰਵਿਧਾਨ 'ਚ ਸਾਨੂੰ ਜਕੜ ਦਿੱਤਾ ਹੈ, ਕੌਮ ਤੋਂ ਫੈਸਲੇ ਗਲਤ ਹੋ ਗਏ ਨੇ, ਹੁਣ ਸਾਨੂੰ ਇਹਦੇ ਵਿੱਚ ਜਿਉਂਦੇ ਰਹਿਣ ਲਈ ਕੁਝ ਕਰਨਾ ਪਊਗਾ। 1973 ਚ ਸਰਦਾਰ ਕਪੂਰ ਸਿੰਘ ਨੇ ਸਿੱਖਾਂ ਦੀ ਵੱਡੀ ਲੀਡਰਸ਼ਿਪ ਨੂੰ ਲੈ ਕੇ ਇੱਕ ਮਤਾ ਪਾਸ ਕਰਵਾਇਆ, ਜਿਹੜਾ ਅਨੰਦਪੁਰ ਦੇ ਤਖਤ ਸਾਹਿਬ ਦੇ ਉੱਤੇ ਪਾਸ ਹੋਇਆ। ਇਸ ਲਈ ਉਹਦਾ ਨਾਂ ਰੱਖਿਆ ਗਿਆ ਅਨੰਦਪੁਰ ਦਾ ਮਤਾ। ਇਹ ਲੜਾਈ ਜਿਹੜੀ ਹੈ, ਇਹਦੇ ਪੜਾਅ ਅੱਗੇ ਨੂੰ ਵਧ ਰਹੇ ਨੇ। 1973 ਚ ਅਕਾਲੀ ਲੀਡਰਸ਼ਿਪ ਦੇ ਪੈਰ ਕੰਬੇ, ਉਹ ਉਸ ਮਤੇ ਨੂੰ ਆਪਣਾ ਆਧਾਰ ਨਹੀਂ ਬਣਾ ਸਕੀ, ਤਾਂ ਉਹਨਾਂ ਨੇ ਹਿੰਦੁਸਤਾਨੀ ਹਕੂਮਤ ਨਾਲ ਮਿਲ ਕੇ 1973 ਵਾਲੇ ਮਤੇ ਨੂੰ ਅਮੈਂਡ ਕਰਕੇ, ਸੋਧ ਕੇ 1978 ਚ ਇੱਕ ਹਲਕਾ ਮਤਾ, ਨਰਮ ਮਤਾ, ਜਿਹੜਾ ਹਿੰਦੂਤਵੀਆਂ ਨੂੰ ਚੰਗਾ ਲੱਗਦਾ ਸੀ, ਉਹ ਬਣਾ ਦਿੱਤਾ। ਕਿਉਂਕਿ 1973 ਵਾਲਾ ਮਤਾ ਖੁਦ ਮੁਖਤਿਆਰੀ ਦੀ ਗੱਲ ਕਰਦਾ ਸੀ, ਕੇਵਲ ਪੰਜ ਸੂਬੇ, ਪੰਜ ਡਿਪਾਰਟਮੈਂਟ ਸੈਂਟਰ ਕੋਲ ਰੱਖ ਕੇ ਬਾਕੀ ਸਾਰਿਆਂ ਦਾ ਅਧਿਕਾਰ ਸੂਬੇ ਨੂੰ ਦੇਣਾ ਚਾਹੁੰਦਾ ਸੀ 1973 ਦਾ ਮਤਾ। ਕਦੇ ਦੇਖਿਆ ਧਿਆਨ ਨਾਲ? ਮੈਂ ਤੁਹਾਡੇ ਰਾਹੀਂ ਦੁਨੀਆ ਨੂੰ ਕਹਿ ਰਿਹਾ ਕਿ ਸਿਮਰਨਜੀਤ ਸਿੰਘ ਮਾਨ ਜਦੋਂ ਐਮਪੀ ਬਣਿਆ ਤਾਂ ਉਹਨੇ ਇੱਕ ਬੋਰੀ ਕਣਕ ਦੀ ਸਿੰਬੋਲਿਕਲੀ ਚੁੱਕ ਕੇ ਆਪਣੇ ਨਾਲ ਦੇ ਬੰਦੇ ਦੇ ਮੋਢਿਆਂ ਤੇ ਪਾਕਿਸਤਾਨ ਲੈ ਕੇ ਗਿਆ ਤੇ ਕਿਹਾ ਕਿ ਇਹ ਬਾਰਡਰ ਤੋੜ ਦੋ, ਮੇਰੇ ਪੰਜਾਬ ਦੀ, ਭਾਵ ਮੇਰੇ ਖਾਲਿਸਤਾਨ ਦੀ ਕਣਕ ਜਿੱਥੇ ਜ਼ਿਆਦਾ ਕੀਮਤ ਵਿਕਦੀ ਹੈ, ਉੱਥੇ ਜਾਣੀ ਚਾਹੀਦੀ ਹੈ। ਅੱਜ ਬੇਸ਼ੱਕ ਕਈ ਲੋਕ ਇਹ ਕਹਿੰਦੇ ਹੋਣ ਕਿ ਇੰਟਰਨੈਸ਼ਨਲ ਬਾਰਡਰ ਖੁੱਲ ਜਾਣਗੇ, ਆ ਸੜਕਾਂ ਵੀ ਬਣ ਰਹੀਆਂ ਨੇ, ਪਰ 30 ਸਾਲ ਪਹਿਲਾਂ ਜੇ ਇਹਦੀ ਕਿਸੇ ਨੇ ਮੰਗ ਕੀਤੀ ਜਾਂ ਉਠਾਈ, ਉਹ ਸਿਮਰਨਜੀਤ ਸਿੰਘ ਮਾਨ ਸੀ।